Welcome to Khanna News Live. Punjab ਦੇ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ, ਪੂੰਜੀ ਨਿਵੇਸ਼ ਪ੍ਰੋਤਸਾਹਨ, ਉਦਯੋਗ ਤੇ ਕਮਰਸ, ਕਿਰਤ, ਪ੍ਰਾਹੁਣਾਚਾਰੀ ਅਤੇ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਨੇ Punjab ਨੂੰ ਕੂੜਾ ਮੁਕਤ ਕਰਨ ਦੇ ਪਾਇਲਟ ਪ੍ਰੋਜੈਕਟ ਦੀ ਖੰਨਾ ਸ਼ਹਿਰ ਤੋਂ ਸ਼ੁਰੂਆਤ ਕੀਤੀ ਹੈ। ਖੰਨਾ ਵਿਖੇ ਉਹਨਾਂ ਅੱਜ Door to door ਕੁਲੈਕਸ਼ਨ ਅਤੇ ਸੇਗ੍ਰਿਗੇਸ਼ਨ ਪਲਾਂਟ ਦਾ ਉਦਘਾਟਨ ਕੀਤਾ। ਤਰਨਪ੍ਰੀਤ ਸਿੰਘ ਸੋਂਦ ਨੇ ਦੱਸਿਆ ਕਿ ਇਸ ਪਾਇਲਟ ਪ੍ਰੋਜੈਕਟ ਤੇ 4 ਕਰੋੜ ਰੁਪਏ ਦੀ ਲਾਗਤ ਲੱਗੀ ਹੈ। ਉਹਨਾਂ ਕਿਹਾ ਕਿ ਇਸ ਪ੍ਰੋਜੈਕਟ ਦੀ ਸ਼ੁਰੂਆਤ 1 ਸਾਲ ਲਈ ਕੀਤੀ ਜਾ ਰਹੀ ਹੈ। ਇਸ ਪਾਇਲਟ ਪ੍ਰੋਜੈਕਟ ਦੀ ਕਾਮਯਾਬੀ ਤੋਂ ਬਾਅਦ ਇਸ ਨੂੰ Punjab ਦੇ ਹੋਰਨਾਂ ਖੇਤਰਾਂ ਵਿੱਚ ਵੀ ਸ਼ੁਰੂ ਕੀਤਾ ਜਾਵੇਗਾ। ਹੋਰ ਜਾਣਕਾਰੀ ਦਿੰਦਿਆਂ ਸੋਂਦ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਸੂਬੇ ਨੂੰ ਕੂੜਾ ਮੁਕਤ ਕਰਨ ਲਈ ਯਤਨਸ਼ੀਲ ਹੈ ਅਤੇ ਇਸ ਮਕਸਦ ਦੀ ਪੂਰਤੀ ਲਈ Punjab ਦਾ ਪਹਿਲਾ ਪਾਇਲਟ ਪ੍ਰੋਜੈਕਟ ਖੰਨਾ ਸ਼ਹਿਰ ਤੋਂ ਸ਼ੁਰੂ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਖੰਨਾ ਸ਼ਹਿਰ ਦੇ ਹਰ ਵਾਰਡ ਦੇ ਹਰ ਇੱਕ ਘਰ ਵਿੱਚ ਗਿੱਲਾ ਅਤੇ ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਚੁੱਕਿਆ ਜਾਵੇਗਾ। ਕੈਬਨਿਟ ਮੰਤਰੀ ਨੇ ਕਿਹਾ ਕਿ ਇਸ ਸੰਬੰਧੀ ਇੱਕ ਸ਼ਿਕਾਇਤ ਸੈੱਲ ਵੀ ਸਥਾਪਿਤ ਕੀਤਾ ਗਿਆ ਹੈ, ਜਿਸ ਦਾ ਟੋਲ ਫ੍ਰੀ ਨੰਬਰ ਵੀ ਜਾਰੀ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਇਸ ਟੋਲ ਫ੍ਰੀ ਨੰਬਰ ਤੇ ਕੂੜੇ ਸੰਬੰਧੀ ਪ੍ਰਾਪਤ ਹੋਈ ਕੋਈ ਵੀ ਸ਼ਿਕਾਇਤ ਤੇ 60 ਮਿੰਟ ਵਿੱਚ ਕਾਰਵਾਈ ਕੀਤੀ ਜਾਵੇਗੀ। ਉਹਨਾਂ ਇਹ ਵੀ ਕਿਹਾ ਗਿਆ ਕਿ ਖੰਨਾ ਸ਼ਹਿਰ ਵਿੱਚ ਕੂੜਾ ਚੁੱਕਣ ਵਾਲੇ ਸਾਰੇ ਵਾਹਨਾਂ ਦੀ GPS tracking ਹੋਵੇਗੀ। ਇਹਨਾਂ ਸਾਰੇ ਵਾਹਨਾਂ ਦਾ ਵੇਰਵਾ ਸਥਾਪਿਤ ਕੀਤੇ ਕੰਟਰੋਲ ਰੂਮ ਦੀ ਸਕਰੀਨ ਤੇ ਲਾਈਵ ਦਿਖੇਗਾ ਕਿ ਕਿਹੜਾ ਵਾਹਨ ਖੰਨਾ ਸ਼ਹਿਰ ਵਿੱਚ ਕਿਹੜੇ ਵਾਰਡ ਵਿੱਚ ਕੂੜਾ ਚੁੱਕ ਰਿਹਾ ਹੈ।
ਖੰਨਾ ਪੂਰੇ Punjab ਦੀ ਪਹਿਲੀ ਨਗਰ ਕੌਂਸਲ ਬਣ ਗਿਆ, ਫਸਟ, ਜਿਹੜੀ ਕਿ ਬਹੁਤ ਵੱਡੀ ਗੱਲ ਹੈ, ਜਿੱਥੇ ਅਸੀਂ ਅੱਜ ਇੱਕ Door to door garbage collection ਦਾ ਇੱਕ ਅੱਜ ਪਾਇਲਟ ਪਲਾਂਟ ਆਰੰਭਿਆ, ਜਿਹਦੇ ਵਿੱਚ ਹਰ ਖੰਨੇ ਦੇ 33 ਵਾਰਡਾਂ ਦੇ ਵਿੱਚ ਹਰ ਵਾਰਡ ਦੇ ਵਿੱਚ ਇੱਕ ਛੋਟਾ ਹਾਥੀ ਜਾਇਆ ਕਰੂਗਾ, ਜਿਹਦੇ ਵਿੱਚ ਖਾਨੇ ਬਣੇ ਹੋਏ ਨੇ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਚੱਕ ਕੇ ਲਿਜਾਣ। ਗਿੱਲੇ ਕੂੜੇ ਤੋਂ ਭਾਵ ਜਿਹੜੀ ਸਾਡੀ ਰਸੋਈ ਘਰ ਦੀ ਵੇਸਟੇਜ ਹੁੰਦੀ ਆ ਉਹ, ਸੁੱਕਾ ਕੂੜਾ ਜਿਹੜਾ ਆਪਾਂ ਝਾੜੂ ਦੇ ਰੂਪ ਦੇ ਵਿੱਚ ਸੰਭਰਦੇ ਹਾਂ ਜਾਂ ਜਿਹੜੇ ਲਿਫਾਫੇ ਹੁੰਦੇ ਨੇ ਉਹ। ਗਿੱਲਾ ਸੁੱਕਾ ਕੂੜਾ ਇਸ ਅੱਜ ਜਿਹੜਾ ਇਹ ਪ੍ਰੋਜੈਕਟ ਜਿੱਥੇ ਅੱਜ ਆਪਾਂ ਖੜ੍ਹੇ ਹਾਂ, ਜਿਹਦੀ ਇਨੌਗੂਰੇਸ਼ਨ ਕਰਦੇ ਹਾਂ, ਉਰੇ ਆਇਆ ਕਰੂ। ਉਸ ਗਿੱਲੇ ਕੂੜੇ ਨੂੰ ਉਹਦਾ ਪ੍ਰੋਸੈਸ ਹੈ 45 ਤੋਂ 60 ਦਿਨ ਦਾ, ਉਹਦੇ ਵਿੱਚ ਉਹਨੂੰ ਖਾਦ ਦੇ ਵਿੱਚ ਤਬਦੀਲ ਕੀਤਾ ਜਾਊਗਾ ਔਰ ਉਹ ਜਿਹੜੀ ਖਾਦ ਹੈ ਉਹ ਕਲਟੀਵੇਸ਼ਨ ਦੇ ਕੰਮ ਆਊਗੀ। ਜਿਹੜਾ ਸੁੱਕਾ ਕੂੜਾ ਹੈ, ਸੁੱਕੇ ਕੂੜੇ ਦੇ ਵਿੱਚੋਂ ਉਹਦੇ ਚੋਂ ਪਲਾਸਟਿਕ ਵੇਸਟ ਅਲੱਗ ਕੱਢਿਆ ਜਾਊਗਾ ਔਰ ਉਹਦੇ ਤੋਂ ਫਿਰ ਬਿਜਲੀ ਉਤਪੰਨ ਕੀਤੀ ਜਾਊਗੀ। ਸੋ ਇਹ ਜਿਹੜਾ ਪਾਇਲਟ ਪ੍ਰੋਜੈਕਟ ਹੈ, ਜਿਹਦੀ ਸ਼ੁਰੂਆਤ ਅੱਜ ਖੰਨੇ ਦੇ ਵਿੱਚੋਂ ਕੀਤੀ ਹੈ, ਪਹਿਲਾ ਸ਼ਹਿਰ ਹੈ ਖੰਨਾ ਪੂਰੇ ਆਪਣਾ Punjab ਦਾ ਜਿਹਦੇ ਵਿੱਚ ਇਹ ਸ਼ੁਰੂਆਤ ਹੋਈ ਹੈ। ਔਰ ਸਾਡਾ ਇੱਕੋ ਮਿਸ਼ਨ ਹੈ, ਨੀਟ ਐਂਡ ਕਲੀਨ ਖੰਨਾ, ਸਵੱਛ ਖੰਨਾ। ਸੋ ਇਹ ਜਿਹੜਾ ਨੀਟ ਐਂਡ ਕਲੀਨ ਖੰਨਾ ਦੇ ਤਹਿਤ ਇਸ ਪ੍ਰੋਜੈਕਟ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਨਗਰ ਕੌਂਸਲ ਦੇ ਸਾਰੇ ਜਿਹੜੇ ਅਧਿਕਾਰੀ ਨੇ, ਜਿਹੜੇ ਗੌਰਮੈਂਟ ਦੇ ਇੰਪਲਾਈ ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਉਹਨਾਂ ਨੇ ਬੜੀ ਮਿਹਨਤ ਕੀਤੀ ਇਸ ਪ੍ਰੋਜੈਕਟ ਨੂੰ ਸਿਰੇ ਚੜ੍ਹਾਉਣ ਲਈ, ਚਾਹੇ ਐਸਸੀ ਸਾਹਿਬ ਹੋਣ, ਐਮਈ ਸਾਹਿਬ ਹੋਣ, ਈਓ ਸਾਹਿਬ ਹੋਣ ਜਾਂ ਜਿੰਨੇ ਵੀ ਸਾਡੇ ਕੰਸਰਨਡ ਹੋਰ ਆਫੀਸਰ ਨੇ, ਬਹੁਤ ਇਹਨਾਂ ਦਾ ਸ਼ਲਾਘਾਯੋਗ ਕਦਮ ਹੈ। ਔਰ ਜਿਸ ਕੰਪਨੀ ਨੂੰ ਵੀ ਇਹ ਆਰਡਰ ਗਿਆ ਆਪਣਾ ਟੈਂਡਰ ਦੇ ਰੂਪ ਦੇ ਵਿੱਚ, ਉਸ ਕੰਪਨੀ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ। ਤੇ ਨਾਲ ਮੈਂ ਉਰੋਂ ਹਦਾਇਤਾਂ ਵੀ ਕਰਦਾ ਕਿ ਇਹ ਜਿਹੜਾ ਪ੍ਰੋਜੈਕਟ ਹੈ, ਇਸ ਪ੍ਰੋਜੈਕਟ ਦੇ ਵਿੱਚ ਕੋਈ ਕਿਸੇ ਕਿਸਮ ਦੀ ਕੁਤਾਹੀ ਨਹੀਂ ਬਰਦਾਸ਼ਤ ਕੀਤੀ ਜਾਊਗੀ ਔਰ ਅਸੀਂ ਇਸ ਪ੍ਰੋਜੈਕਟ ਨੂੰ 100% ਕਾਮਯਾਬ ਕਰਨਾ, ਤਾਂ ਜੋ ਜਿਹੜਾ ਖੰਨਾ ਹੈ, ਖੰਨੇ ਨੂੰ, ਸ਼ਹਿਰ ਨੂੰ ਸਾਫ਼ ਸੁਥਰਾ, ਸੋਹਣਾ ਤੇ ਵਧੀਆ ਬਣਾਇਆ ਜਾ ਸਕੇ ਔਰ ਖੰਨੇ ਨੂੰ ਨੰਬਰ 1 Punjab 'ਚੋਂ ਬਣਾਇਆ ਜਾ ਸਕੇ।
ਕਿੰਨੀ ਕੋਸਟ ਦਾ ਪ੍ਰੋਜੈਕਟ ਹੈ ਜੀ ਇਹ?
ਦੇਖੋ, ਇਹਦੇ ਤੇ ਪ੍ਰੋਜੈਕਟ ਕੋਸਟ ਤਾਂ ਜਿਹੜੀ ਟੋਟਲ ਆਈ ਆ, ਉਹਦੀ ਅਸੀਂ ਤੁਹਾਨੂੰ ਡਿਟੇਲ ਹੈ ਜਿਹੜੀ ਉਹ ਲਿਖਤੀ ਰੂਪ 'ਚ ਪ੍ਰੋਵਾਈਡ ਕਰਾ ਦਿੰਦੇ ਹਾਂ। ਪਰ ਇਹਦੇ 'ਚ ਕੀ ਹੈ, ਇਹਦੇ 'ਚ ਜਿਹੜਾ ਪੈਸਾ ਇਕੱਠਾ ਹੋਊਗਾ ਉਹ ਸਿੱਧਾ ਨਗਰ ਕੌਂਸਲ ਦੇ ਖਾਤੇ 'ਚ ਜਾਣਾ, ਜਿਹੜਾ ਮੰਥਲੀ ਇਕੱਠਾ ਹੋਣਾ। ਉਹ ਫਿਰ ਨਗਰ ਕੌਂਸਲ ਹੈ ਜਿਹੜੀ ਉਹ ਇਸ ਕੰਪਨੀ ਨੂੰ ਚੈੱਕ ਦੇ ਰੂਪ 'ਚ, ਟਰਾਂਸਫਰ ਦੇ ਰੂਪ 'ਚ ਪੈਸੇ ਦਿਆ ਕਰੂਗੀ, ਕਿਉਂਕਿ ਇਹ ਜਿਹੜਾ ਪ੍ਰੋਸੈਸ ਅਸੀਂ ਬਣਾਇਆ ਬੜਾ ਪਾਰਦਰਸ਼ੀ ਤੇ ਟਰਾਂਸਪੇਰੈਂਟ ਪ੍ਰੋਜੈਕਟ ਬਣਾਇਆ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰੋਗੇ ਜੀ?
ਮੇਰੀ ਹੱਥ ਜੋੜ ਕੇ ਤੁਹਾਡੇ ਮਾਧਿਅਮ ਦੇ ਨਾਲ ਇੱਕੋ ਅਪੀਲ ਹੈ ਕਿ ਜੇ ਤੁਸੀਂ ਖੰਨੇ ਨੂੰ ਪਿਆਰ ਕਰਦੇ ਹੋ, ਆਪਾਂ ਸਾਰੇ ਖੰਨੇ ਦੇ ਜੰਮਪਲ ਹੈ, ਉਰੇ ਜੰਮੇ ਆ, ਉਰੇ ਪਲੇ ਆ, ਉਰੇ ਵੱਡੇ ਹੋਏ। ਜੇ ਤੁਸੀਂ ਖੰਨੇ ਨੂੰ ਪਿਆਰ ਕਰਦੇ ਹੋ, ਅੱਜ ਤੋਂ ਬਾਅਦ ਆਪੋ ਆਪਣੇ ਘਰਾਂ ਦੇ ਵਿੱਚ ਗਿੱਲਾ ਕੂੜਾ ਤੇ ਸੁੱਕਾ ਕੂੜਾ ਅਲੱਗ-ਅਲੱਗ ਕਰਨਾ ਸ਼ੁਰੂ ਕਰ ਦਿਓ ਇਕੱਠਾ। ਦੋ ਲਿਫਾਫੇ ਲਾ ਲਓ, ਇੱਕ ਕਿਚਨ ਦੇ ਵਿੱਚ ਲਾ ਲਓ, ਇੱਕ ਬਾਹਰ ਲਾ ਲਓ। ਕਿਚਨ ਦਾ ਜਿਹੜਾ ਗਿੱਲਾ ਵੇਸਟ ਆ ਉਹਨੂੰ ਅਲੱਗ ਇਕੱਠਾ ਕਰ ਦਿਆ ਕਰਿਓ। ਜਿਹੜਾ ਸੁੱਕਾ ਕੂੜਾ ਚਾਹੇ ਝਾੜੂ ਦੇ ਰੂਪ 'ਚ ਹੈ, ਚਾਹੇ ਉਹ ਆਪਣਾ ਆਹ ਜਿਹੜਾ ਤੁਹਾਡਾ ਇਹਦੇ ਜਿਹੜੇ ਆਪਣੇ ਪਲਾਸਟਿਕ ਦੇ ਵੇਸਟ ਹੁੰਦੇ ਨੇ ਇਹਦੇ ਰੂਪ 'ਚ ਹੈ, ਚਾਹੇ ਉਹ ਉਹਦੇ ਵਿੱਚ ਇਕੱਠਾ ਕਰਿਆ ਕਰੋ, ਤਾਂ ਜੋ ਉਹਨੂੰ ਅਸੀਂ ਲਿਜਾ ਕੇ ਉਹ ਇਸ ਪ੍ਰੋਜੈਕਟ ਦੇ ਉੱਤੇ ਸੈਗਰੀਗੇਟ ਕਰ ਸਕੀਏ।
ਸੋਹਣ ਸਾਹਿਬ, ਤੁਸੀਂ ਪੰਚਾਇਤ ਮੰਤਰੀ ਵੀ ਹੋ, ਜੇ ਸਕਸੈਸ ਰਹਿਣ ਦਾ ਪ੍ਰੋਜੈਕਟ ਇਹ ਤਾਂ ਪਿੰਡਾਂ ਦੇ ਵਿੱਚ ਵੀ ਕੂੜੇ ਦੀ ਜਿਹੜੀ ਲੰਬੇ ਸਮੇਂ ਤੋਂ ਸਮੱਸਿਆ, ਉੱਥੇ ਵੀ ਇਸ ਤਰ੍ਹਾਂ ਦੇ ਜਿਹੜੇ ਲਾਏ ਜਾਣਗੇ?
ਪਿੰਡਾਂ ਦੇ ਵਿੱਚ ਅਸੀਂ ਆਲਰੇਡੀ ਹੈ ਜਿਹੜੀ ਉਹ ਜਾਣੀ ਕਿ ਸੋਲਿਡ ਵੇਸਟ ਮੈਨੇਜਮੈਂਟ ਸਿਸਟਮ ਤੇ ਲਿਕੁਇਡ ਵੇਸਟ ਮੈਨੇਜਮੈਂਟ ਸਿਸਟਮ ਦੇ ਤਹਿਤ ਬਹੁਤ ਵੱਡੀਆਂ ਹੁਣੇ ਗ੍ਰਾਂਟਾਂ ਇਸ਼ੂ ਕੀਤੀਆਂ। ਜੇਕਰ ਮੈਂ ਇਕੱਲੇ ਖੰਨੇ ਦੀ ਗੱਲ ਕਰਾਂ, 3 ਕਰੋੜ ਰੁਪਏ ਦੀ ਗ੍ਰਾਂਟ ਮੈਂ ਬੀਤੇ 2 ਦਿਨ ਪਹਿਲਾਂ ਹਲੇ ਜਾਰੀ ਕਰਕੇ ਹਟਿਆ। 2.5 ਕਰੋੜ ਰੁਪਏ ਦੀ ਗ੍ਰਾਂਟ ਅਸੀਂ ਆਉਣ ਵਾਲੇ 10 ਦਿਨ ਦੇ ਵਿੱਚ ਹੋਰ ਜਾਰੀ ਕਰਨੀ ਹੈ। ਉਹਦੇ ਵਿੱਚ ਕੀ ਹੈ ਕਿ ਪਿੰਡਾਂ ਦੇ ਵਿੱਚ ਅਸੀਂ ਜਗ੍ਹਾ ਜਗ੍ਹਾ ਪਿੱਟ ਬਣਵਾ ਰਹੇ ਹਾਂ, ਜਿੱਥੇ ਸੋਲਿਡ ਵੇਸਟ ਨੂੰ ਅਸੀਂ ਕਨਵਰਟ ਕਰ ਰਹੇ ਹਾਂ, ਉਹ ਵੀ ਮੈਨਿਓਰ ਦੇ ਵਿੱਚ, ਖਾਦ ਦੇ ਵਿੱਚ ਤਬਦੀਲ ਹੋ ਰਹੀ ਹੈ। ਸੋਲਿਡ ਵੇਸਟ ਦੇ ਤਹਿਤ ਜਿਹੜਾ ਛੱਪਰਾਂ ਦਾ ਪਾਣੀ ਹੈ, ਉਹਨੂੰ ਇੱਕ ਵਾਰ ਸਾਰੇ ਨੂੰ ਛੱਪੜਾਂ ਦੇ ਪਾਣੀ ਨੂੰ ਸਾਫ਼ ਕਰਕੇ ਉੱਥੇ ਸੀਚੇਵਾਲ ਮਾਡਲ ਦੇ ਜਿਹੜੇ ਪ੍ਰੋਜੈਕਟ ਨੇ ਉਹਨਾਂ ਨੂੰ ਬਣਾਉਣ ਦੀ ਜਿਹੜੀ ਬਿੱਡ ਆ ਉਹ ਆਰੰਭੀ ਜਾ ਰਹੀ।
ਸੋਹਣ ਸਾਹਿਬ, ਇਹ ਤੁਸੀਂ ਵੀ ਜਿਹੜੇ ਆ ਡੱਲੇਵਾਲ ਜੀ ਨੂੰ ਮਿਲ ਕੇ ਆਏ ਸੀਗੇ, ਸੀਐਮ ਸਾਹਿਬ ਨੇ ਵੀ ਕਿਹਾ ਕਿ ਅਸੀਂ ਪੂਰੀ ਤਰ੍ਹਾਂ ਨਾਲ ਉਹਨਾਂ ਦਾ ਸਾਥ ਦੇ ਰਹੇ ਹਾਂ, ਵੀ ਕੇਂਦਰ ਨਹੀਂ ਜਿਹੜਾ ਉਹਨਾਂ ਦੀ ਗੱਲ ਮੰਨਦਾ ਜੀ। ਅੱਜ ਸੁਪਰੀਮ ਕੋਰਟ 'ਚ ਵੀ ਸੁਣਵਾਈ ਹੈ, ਕੀ ਲੱਗਦਾ ਕੇਂਦਰ ਦੇ ਰਵੱਈਏ ਤੇ ਜੀ?
ਦੇਖੋ, ਮੈਨੂੰ ਪਹਿਲੇ ਦਿਨ ਤੋਂ ਹੀ ਐਂ ਲੱਗਦਾ ਕਿ ਕੇਂਦਰ ਦੀ ਜਿਹੜੀ ਸੋਚ ਹੈ ਉਹ ਨਾ ਤਾਂ Punjab ਪੱਖੀ ਵਧੀਆ ਤੇ ਨਾ ਇਹ ਕਿਸਾਨੀ ਪੱਖੀ ਤਾਂ ਹੈ ਹੀ ਨਹੀਂ। ਜਦੋਂ ਇੱਕ ਗੱਲ ਕਲੀਅਰ ਹੋ ਗਈ ਸੀ ਕਿ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਨਰਿੰਦਰ ਮੋਦੀ ਜੀ ਨੇ ਲੋਕ ਪੂਰੇ ਦੇਸ਼ ਨੂੰ ਸੰਬੋਧਨ ਕਰਦੇ ਹੋਏ ਇਹ ਕਿਹਾ ਸੀ ਕਿ ਜਿਹੜੇ ਤਿੰਨ ਕਾਨੂੰਨ ਆਏ ਸੀ ਖੇਤੀ ਦੇ, ਅਗਰ ਉਹ ਕਿਸਾਨਾਂ ਨੂੰ ਪਸੰਦ ਨਹੀਂ ਆਏ ਤਾਂ ਮੈਂ ਉਹ ਤਿੰਨੇ ਕਾਨੂੰਨ ਵਾਪਸ ਲੈਂਦਾ। ਉਹਨਾਂ ਨੇ ਕਾਨੂੰਨ ਵਾਪਸ ਲਿੱਤੇ, ਕਿਸਾਨਾਂ ਨੇ ਬੜੀ ਲੰਬੀ ਜੰਗ ਵਿੱਢੀ, ਕਹਿੰਦੇ ਜੀ ਨਹੀਂ, ਇਹਨੂੰ ਤੁਸੀਂ ਉੱਥੋਂ ਵੀ ਪਾਸ ਕਰਾਓ ਪਾਰਲੀਮੈਂਟ ਚੋਂ। ਤਾਂ ਪਾਰਲੀਮੈਂਟ ਚੋਂ ਵੀ ਉਹ ਕਾਨੂੰਨ ਰੱਦ ਹੋ ਗਏ, ਪਰੰਤੂ ਆਖਰ ਦੇ ਵਿੱਚ ਰਾਸ਼ਟਰਪਤੀ ਜੀ ਦੇ ਸਾਈਨ ਤੋਂ ਬਾਅਦ ਇੱਕ ਨੋਟੀਫਿਕੇਸ਼ਨ ਜਾਰੀ ਹੋਣਾ ਹੁੰਦਾ। ਉਹ ਅੱਜ ਤੱਕ ਐਡਾ ਵੱਡਾ ਜਾਣੀ ਕਿ ਇੱਕ ਜਿਹਨੂੰ ਕਹਿ ਲਓ ਵੀ ਧੋਖਾ ਕੀਤਾ ਕਿਸਾਨਾਂ ਦੇ ਨਾਲ ਕਿ ਅੱਜ ਤੱਕ ਉਹ ਨੋਟੀਫਿਕੇਸ਼ਨ ਨਹੀਂ ਨਰਿੰਦਰ ਮੋਦੀ ਜੀ ਨੇ ਜਾਰੀ ਕਰਵਾਇਆ, ਜਿਹੜਾ ਕਿ ਸਖਤ ਨਿੰਦਨੀय ਹੈ। ਉਹ ਨੋਟੀਫਿਕੇਸ਼ਨ ਕਰਵਾਉਣਾ ਚਾਹੀਦਾ ਹੈ। ਤੇ ਦੂਜੀ ਗੱਲ, ਇਹ ਜਿਹੜੇ ਕਾਨੂੰਨ ਨੇ ਉਹ ਜਿਹੜੇ ਹੁਣ ਨਵੇਂ ਰੂਪ ਦੇ ਵਿੱਚ ਇੱਕ ਹੋਰ ਡਰਾਫਟ ਕਰਕੇ ਇਹਨਾਂ ਨੇ ਸਾਰੀਆਂ ਸਟੇਟਾਂ ਨੂੰ ਜਿਹੜਾ ਉਹ ਭੇਜਿਆ, ਇੱਕ ਡਰਾਫਟ ਭੇਜਿਆ, ਅਸੀਂ ਉਹਦੇ ਵੀ ਸਖਤ ਸ਼ਬਦਾਂ 'ਚ ਮਤਲਬ ਨਿਖੇਧੀ ਕਰਦੇ ਹਾਂ, ਨਿੰਦਾ ਕਰਦੇ ਹਾਂ। ਉਹ ਵੀ ਇਸ ਤਰ੍ਹਾਂ ਦੀਆਂ ਦੇਖੋ ਚਾਲਾਂ ਨਹੀਂ ਚੱਲਣੀਆਂ ਚਾਹੀਦੀਆਂ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਸਾਰੇ ਦਾ ਸਾਰਾ ਦੇਸ਼ ਹੈ ਜਿਹੜਾ ਕਾਰਪੋਰੇਟ ਹੱਥਾਂ ਦੇ ਵਿੱਚ ਜਾ ਰਿਹਾ। ਕਾਰਪੋਰੇਟ ਹੱਥਾਂ ਦੇ ਵਿੱਚ ਜਾਣ ਦਾ ਮਤਲਬ ਹੁੰਦਾ ਕਿ ਜਿਹੜੇ ਛੋਟੇ ਵਪਾਰੀ ਨੇ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਰੇਹੜੀ ਫੜ੍ਹੀ ਵਾਲਾ ਹੈ, ਚਾਹੇ ਉਹ ਕਿਸਾਨੀ ਦੇ ਨਾਲ ਜੁੜਿਆ ਹੋਇਆ, ਕਿਸਾਨੀ ਹੋਈ, ਹਰ ਤਰ੍ਹਾਂ ਦੀ ਜਿਹੜੀ ਛੋਟੀ ਇੰਡਸਟਰੀ ਹੈ ਉਹ ਸਭ ਖਤਮ ਹੋ ਜਾਊਗੀ। ਵੱਡੇ ਵੱਡੇ ਜਿਹੜੇ ਘਰਾਣੇ ਨੇ, ਇੱਕ ਦੋ ਚਾਰ ਘਰਾਣੇ ਰਹਿ ਜਾਣਗੇ, ਜਿਹੜੇ ਕਿ ਪੂਰੇ Punjab ਦੀ ਤੇ ਪੂਰੇ ਭਾਰਤ ਦੀ ਜਿਹੜੀ ਅਰਥ ਸੱਤਾ ਉਹਨੂੰ ਸਾਂਭ ਲੈਣਗੇ। ਸੋ ਅਸੀਂ ਇੱਕ ਗਰੀਬ ਦੀ ਜੇ ਪੁਕਾਰ ਨੂੰ ਅੱਗੇ ਵਧਾਉਣਾ ਹੈ, ਜੇ ਇੱਕ ਗਰੀਬ ਦੀ ਆਵਾਜ਼ ਨੂੰ ਉੱਪਰ ਚੱਕਣਾ, ਤਾਂ ਇਹ ਕਾਰਪੋਰੇਟਾਂ ਤੋਂ ਆਪਾਂ ਨੂੰ ਖਹਿੜਾ ਛਡਾਉਣਾ ਪਊਗਾ।
ਕੈਪਟਨ ਅਮਰਿੰਦਰ ਸਿੰਘ ਪਿਛਲੇ ਝੋਨੇ ਸੀਜ਼ਨ 'ਚ ਖੰਨਾ ਮੰਡੀ 'ਚ ਆਏ ਸੀ, ਅੱਜ ਅਮਿਤ ਸ਼ਾਹ ਜੀ ਕੋਲ ਜਾ ਕੇ ਕਿਸਾਨੀ ਮਸਲਿਆਂ ਦੀ ਗੱਲ ਕਰਦੇ ਹੋ, ਇਹ ਮੁਲਾਕਾਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਟੋਟਲੀ ਪੋਲੀਟੀਕਲ ਮੁਲਾਕਾਤ ਹੈ ਜੀ ਇਹ, ਇਹਦੇ ਚੋਂ ਕੁਝ ਵੀ ਕੱਢਣ ਪਾਉਣ ਨੂੰ ਨਹੀਂ ਹੈਗਾ। ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਸਿਰਫ ਤੇ ਸਿਰਫ ਆਪਣਾ ਇੱਕ ਜਿਹਨੂੰ ਕਹਿ ਲਓ ਵੀ ਸੱਪ ਲੰਘਣ ਤੋਂ ਬਾਅਦ ਲੀਹ ਕੁੱਟਣ ਵਾਲੀ ਗੱਲ ਹੈ ਕਿ ਕੈਪਟਨ ਅਮਰਿੰਦਰ ਸਿੰਘ ਜੀ ਦਾ ਜ਼ਮਾਨਾ ਸੀ ਉਹ ਲੰਘ ਚੁੱਕਿਆ ਤੇ ਹੁਣ ਉਹ ਲੀਕਾਂ ਕੁੱਟਦੇ ਫਿਰਦੇ ਨੇ, ਕੁਝ ਨਹੀਂ ਹੈ ਜੀ ਇਹਨਾਂ ਦਾ। ਧੰਨਵਾਦ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।